ਪੰਜਾਬ ਦੇ ਲੁਧਿਆਣਾ ਸ਼ਹਿਰ ਦੇ ਵਿੱਚ ਬੁੱਢਾ ਦਰਿਆ ਪੂਰਿਆ ਜਾ ਰਿਹਾ ਹੈ। ਬੁੱਢੇ ਦਰਿਆ ਦੀ ਚੌੜਾਈ ਘੱਟ ਕਰਕੇ ਸੜਕ ਦਾ ਰਸਤਾ ਕੱਢਿਆ ਜਾ ਰਿਹਾ ਹੈ। 14 ਕਿਲੋਮੀਟਰ ਲੰਮੇ ਇਸ ਨਾਲੇ ਦੇ ਵਿੱਚ ਜਿੱਥੇ ਕਈ ਥਾਵਾਂ ਤੇ ਤੁਸੀਂ ਦੇਖੋ ਸ਼ਰੇਆਮ ਮਿੱਟੀ ਸੁੱਟੀ ਜਾ ਰਹੀ ਆ। ਮਿੱਟੀ ਦੇ ਢੇਰਾਂ ਨੂੰ ਲੈ ਕੇ ਇਹ ਨੇ ਕਿ ਕਿਸ ਤਰੀਕੇ ਦੇ ਨਾਲ ਰੇਲਿੰਗ ਜਿਹੜੀ ਲੋਹੇ ਦੀ ਆਲੇ ਦੁਆਲੇ ਲੱਗੀ ਹੋਈ ਹੈ, ਇਹ ਮਿੱਟੀ ਹੁਣ ਰੇਲਿੰਗ ਵੀ ਪਾਰ ਕਰ ਚੁੱਕੀ ਹੈ।
ਇਹਨਾਂ ਨੇ ਕਿਹਾ, ਉਸ ਵੇਲੇ ਕਿਹਾ ਪਿਛਲੇ ਸਾਲ ਵੀ ਸਾਡਾ ਇੱਥੇ ਸਟੇ ਹੋਇਆ ਤੇ ਜੇ ਅਸੀਂ ਇਹਦਾ ਬਦਲਵਾਂ ਪ੍ਰਬੰਧ ਕਰਨਾ, ਸਾਨੂੰ 3.5 ਕਰੋੜ ਚਾਹੀਦਾ। ਇਹਨਾਂ ਨੂੰ 3.5 ਕਰੋੜ ਵੀ ਦੇ ਦਿੱਤਾ। ਫਿਰ ਕਹਿੰਦੇ ਸਾਨੂੰ 3.5 ਮਹੀਨੇ ਚਾਹੀਦੇ ਆ। ਪੈਸੇ ਦੇ ਕੇ ਵੀ ਗਾਲਾਂ ਖਾ ਰਹੀ ਆ। ਸੀਨੀਅਰ ਜਿਹੜੇ ਅਧਿਕਾਰੀ ਆ ਬੈਠੇ ਆ ਉੱਥੇ, ਉਹਨਾਂ ਦਾ ਕੋਈ ਫਰਜ਼ ਨਹੀਂ ਬਣਦਾ ਕਿ ਜੇ ਥੱਲੇ ਕੋਈ ਜੂਨੀਅਰ ਕੰਮ ਨਹੀਂ ਕਰ ਰਿਹਾ, ਇਹਨਾਂ ਦੀ ਰਿਪੋਰਟ ਨਹੀਂ ਉਹਨਾਂ ਕੋਲ ਨਹੀਂ ਜਾਣੀ ਚਾਹੀਦੀ? ਇਹ ਲੋਕਾਂ ਨੂੰ ਗੰਦ ਖਵਾਉਣ ਦਾ ਨਾ ਠੇਕਾ ਲਿਆ ਹੋਇਆ।
ਬੁੱਢਾ ਦਰਿਆ ਇੱਕ ਵਾਰ ਫਿਰ ਤੋਂ ਚਰਚਾ ਦੇ ਵਿੱਚ ਆ ਗਿਆ। ਬਲਵੀਰ ਸਿੰਘ ਸੀਚੇਵਾਲ ਜੀ ਪੋਸਟ ਪਾ ਦਿੰਦੇ ਨੇ।
ਸਿਰਫ ਕਾਗਜ਼ਾਂ ਦੇ ਵਿੱਚ ਹੀ ਪੈਸੇ ਇਸ਼ੂ ਹੋਏ ਆ, ਗਰਾਊਂਡ ਲੈਵਲ ਤੇ ਕੁਝ ਨਹੀਂ ਲੱਗਿਆ ਹੋਇਆ।
ਹੂੰ
ਇੱਕ ਰਕਮ ਹੁੰਦੀ ਆ 650 ਕਰੋੜ ਰੁਪਏ ਦਾ, ਅੱਜ ਤੱਕ ਇਹ ਨਹੀਂ ਪਤਾ ਲੱਗਿਆ ਵੀ ਲਾਇਆ ਤੇ ਲਾਇਆ ਕਿੱਥੇ ਆ।
ਹੂੰ ਬਹੁਤ ਵੱਡੀ ਰਕਮ।
ਅਸੀਂ ਲੋਕਾਂ ਨੂੰ ਕਹਿੰਦੇ ਤਾਂ ਹੈਗੇ ਆ ਵੀ ਆਹ ਕੰਮ ਕਰ ਰਹੇ ਆ, ਪਰ ਸਾਨੂੰ ਕਰਨ ਲੱਗੇ ਜਿਹੜੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ, ਉਹ ਵੀ ਬਹੁਤ ਵੱਡੀਆਂ ਮੁਸ਼ਕਲਾਂ ਨੇ।
ਹੂੰ
ਜਿਹੜਾ ਬੁੱਢੇ ਦਰਿਆ ਦੇ ਨਾਲ ਮੇਨ ਪਾਈਪਾਂ ਦਾ ਅਟੈਚ ਆ, ਉਹ ਤਾਂ ਲੀਡਰਾਂ ਨੇ ਆਪ ਦੱਬੀਆਂ ਹੋਈਆਂ ਨੇ ਆਪਣੀਆਂ ਡੈਂਗਾਂ ਦੇ ਥੱਲੇ।
ਹੂੰ ਇਲਜ਼ਾਮ ਲਗਾਏ ਜਾ ਰਹੇ ਆ ਕਿ ਪੂਰਿਆ ਨਹੀਂ ਜਾ ਰਿਹਾ ਬੁੱਢਾ ਦਰਿਆ, ਉਹਦੀ ਚੌੜਾਈ ਘੱਟ ਕੀਤੀ ਜਾ ਰਹੀ ਹੈ, ਸੜਕ ਨੂੰ ਰਸਤਾ ਜ਼ਿਆਦਾ ਕੱਢਿਆ ਜਾ ਰਿਹਾ। ਇਹ ਗੱਲ ਸੱਚ ਮੰਨਦੇ ਹੋ?
ਪੂਰਿਆ ਤਾਂ ਜਾਵੇ ਜੇ ਪੂਰਾ 78 ਇੰਚੀ ਪਾਈਪਾਂ ਦਾ ਤੁਸੀਂ ਆਪਣੇ ਥੱਲੇ ਦੱਬੀ ਬੈਠੇ ਹੋ। ਤੂੰ ਸਫਾਈ ਲਈ ਉਹਦੇ ਸਾਧਨ ਲਈ ਕੀ ਪਤਾ ਤੁਸੀਂ ਅੰਦਰੋਂ ਕਿਹੜੇ ਪਲਾਂਟ ਚਲਾ ਕੇ ਅੰਦਰ ਨਾਲੇ ਦੇ ਅੰਦਰ ਤੇਜ਼ਾਬੀ ਪਾਣਾ ਛੱਡ ਰਹੇ ਹੋ।
ਹੂੰ ਕਹਿ ਕਿਤੇ ਨਾ ਕਿਤੇ ਕੋਈ ਘਪਲਾ ਵੀ ਕੀਤਾ ਜਾ ਰਿਹਾ ਪਿੱਛੋਂ, ਇਹ ਫਿਰ ਗੱਲਾਂ ਸੱਚ ਨੇ?
ਰੇਲਿੰਗ ਤਾਂ ਤਾਂ ਲਾਉਂਦੇ ਜੇ ਦਰਿਆ ਸਾਫ਼ ਹੁੰਦਾ।
ਹੂੰ
ਪਹਿਲਾਂ ਹੀ ਉੱਪਰੋਂ ਰੇਲਿੰਗਾਂ ਲਾਤੀਆਂ ਤੇ ਲੋਕੀ ਰੇਲਿੰਗਾਂ ਦੇ ਉੱਪਰੋਂ ਲਿਫਾਫੇ ਭਰ ਭਰ ਕੇ ਗੰਦ ਦੇ ਸੁੱਟ ਰਹੇ ਆ। ਇਹ ਤਾਂ 650 ਕਰੋੜ ਰੁਪਈਆ ਜਿਹੜਾ ਨਾ, ਇਹ ਤਾਂ ਇਹਨਾਂ ਦੇ ਢਿੱਡਾਂ 'ਚ ਗਿਆ, ਇਹ ਨਾਲੇ ਦੇ ਉੱਤੇ ਨਹੀਂ ਲੱਗਿਆ। ਇਹ ਲੁਧਿਆਣਾ ਗੁਰੂ ਦੇ ਨਾਮ ਦਾ ਵਸਿਆ ਹੋਇਆ ਸ਼ਹਿਰ ਆ, ਬਾਬੇ ਨਾਨਕ ਦਾ ਚਰਨ ਪਏ ਆ ਇਸ ਧਰਤੀ ਤੇ।
ਹੂੰ ਹੂੰ ਹੂੰ
ਇਹਨੂੰ ਬਣਾਉਣਾ ਤੇ ਦਰਿਆ ਨੂੰ ਛੋਟਾ ਕਰਨ ਦਾ ਕੋਈ ਮਤਲਬ ਨਹੀਂਗਾ।
ਹੂੰ
ਇਹ ਸਿਰਫ ਜਿਹੜੀਆਂ ਰਾਜਨੀਤੀ ਰੋਟੀਆਂ ਸੇਕਣ ਵਾਲੀਆਂ ਗੱਲਾਂ ਨੇ, ਇਹਨਾਂ ਨੂੰ ਕਹੋ ਰਾਜਨੀਤੀ ਨਾ ਕਰੋ।
ਹੂੰ ਫਿਰ ਇਦਾਂ ਮਿੱਟੀ ਪੁੱਟ ਕੇ ਜਿਹੜੀ ਆ ਇੰਨੀ ਜ਼ਿਆਦਾ ਮਸ਼ੀਨਾਂ ਉਤਾਰਨ ਦੇ ਲਈ ਰੱਖੀ ਆ?
ਕੋਈ ਮਿੱਟੀ ਦਾ ਜਾਂ ਦਰਿਆ ਦਾ ਛੋਟਾ ਹੋਣ ਦਾ ਕੋਈ ਕਾਰਨ ਨਹੀਂਗਾ, ਪਰ ਲੋਕਾਂ ਦੀ ਸਹੂਲਤ ਲਈ ਜੋ ਬਣਾ ਰਹੇ ਆ, ਉਹ ਲੋਕਾਂ ਲਈ ਬਣਾ ਰਹੇ ਆ ਔਰ ਦਰਿਆ ਨੂੰ ਸਾਫ਼ ਰੱਖਣ ਲਈ ਕਰ ਰਹੇ ਆ।
ਜੀ। ਨਗਰ ਨਿਗਮ ਤੇ ਬੜੇ ਸਵਾਲ ਉੱਠੇ ਨੇ। ਪੰਪਿੰਗ ਸਟੇਸ਼ਨ ਜਿਹੜੀ ਆ, ਉਹਨਾਂ ਨੇ ਕਿਹਾ ਸੀ ਕਿ ਸਾਨੂੰ ਸਮਾਂ ਚਾਹੀਦਾ ਹੈ, ਸਾਨੂੰ ਪੈਸੇ ਚਾਹੀਦੇ ਨੇ, ਪੈਸੇ ਵੀ ਉਹਨਾਂ ਨੂੰ ਮਿਲ ਗਏ, ਪਰ ਹਾਲੇ ਤੱਕ ਜਿਹੜਾ ਲਟਕਦਾ ਕੰਮ ਹੈ ਉਹ ਪੂਰਾ ਨਹੀਂ ਕਰਵਾਇਆ ਜਾ ਰਿਹਾ। ਕਿ ਵਾਕਈ ਪੰਜਾਬ ਦੇ ਲੁਧਿਆਣਾ ਸ਼ਹਿਰ ਦੇ ਵਿੱਚ ਬੁੱਢਾ ਦਰਿਆ ਪੂਰਿਆ ਜਾ ਰਿਹਾ ਹੈ? ਕੀ ਬੁੱਢੇ ਦਰਿਆ ਦੀ ਚੌੜਾਈ ਘੱਟ ਕਰਕੇ ਸੜਕ ਦਾ ਰਸਤਾ ਕੱਢਿਆ ਜਾ ਰਿਹਾ ਹੈ? ਤਾਂ ਤਸਵੀਰਾਂ ਤੁਸੀਂ ਦੇਖੋ, ਲੁਧਿਆਣਾ ਸ਼ਹਿਰ ਦਾ ਇਹ ਬੁੱਢਾ ਦਰਿਆ ਜੋ ਕਿ ਇਸ ਵੇਲੇ ਨਾਲੇ ਦਾ ਰੂਪ ਧਾਰਨ ਕਰ ਚੁੱਕਾ ਹੈ। ਲਗਾਤਾਰ ਕਾਫੀ ਸਾਲਾਂ ਤੋਂ ਸਰਕਾਰਾਂ ਦੇ ਦਾਅਵੇ ਦੇਖਣ ਨੂੰ ਮਿਲੇ ਤੇ ਉੱਥੇ ਹੀ ਹੁਣ ਉਪਰਾਲੇ ਕੀਤੇ ਜਾ ਰਹੇ ਨੇ ਕਿ ਇਸ ਪਾਣੀ ਨੂੰ ਸਾਫ਼ ਕੀਤਾ ਜਾਏ, ਪਰ ਉਸੇ ਵਿਚਾਲੇ ਲਗਾਤਾਰ ਸੋਸ਼ਲ ਮੀਡੀਆ ਤੇ ਚਰਚਾਵਾਂ ਤੇਜ਼ ਨੇ ਕਿ ਕਰੋੜਾਂ ਰੁਪਏ ਖਰਚ ਕੇ ਬੁੱਢਾ ਦਰਿਆ ਸਾਫ਼ ਕਰਨ ਦੇ ਦਾਅਵਿਆਂ ਦੇ ਦੌਰਾਨ ਇਸ ਦੀ ਚੌੜਾਈ ਜਿਹੜੀ ਹੈ ਉਹ ਘਟਾਈ ਜਾ ਰਹੀ ਹੈ। 14 ਕਿਲੋਮੀਟਰ ਲੰਮੇ ਇਸ ਨਾਲੇ ਦੇ ਵਿੱਚ ਜਿੱਥੇ ਕਈ ਥਾਵਾਂ ਤੇ ਤੁਸੀਂ ਦੇਖੋ ਸ਼ਰੇਆਮ ਮਿੱਟੀ ਸੁੱਟੀ ਜਾ ਰਹੀ ਆ, ਮਿੱਟੀ ਦੇ ਢੇਰ ਜਿਹੜੇ ਬਣੇ ਹੋਏ ਨੇ, ਪਰ ਚਰਚਾਵਾਂ ਹੁਣ ਇਹਨਾਂ ਮਿੱਟੀ ਦੇ ਢੇਰਾਂ ਨੂੰ ਲੈ ਕੇ ਇਹ ਨੇ ਕਿ ਕਿਸ ਤਰੀਕੇ ਦੇ ਨਾਲ ਰੇਲਿੰਗ ਜਿਹੜੀ ਲੋਹੇ ਦੀ ਆਲੇ ਦੁਆਲੇ ਲੱਗੀ ਹੋਈ ਹੈ, ਇਹ ਮਿੱਟੀ ਹੁਣ ਰੇਲਿੰਗ ਵੀ ਪਾਰ ਕਰ ਚੁੱਕੀ ਹੈ। ਉਹ ਦੇਖੋ ਤੁਸੀਂ ਸਾਹਮਣੇ ਕਿ ਕਿਸ ਤਰੀਕੇ ਦੇ ਨਾਲ ਇਹ ਸ਼ਹਿਰ ਦਾ ਜਿਹੜਾ ਇਲਾਕਾ ਹੈ, ਸ਼ਿਵਪੁਰੀ ਇਲਾਕਾ ਹੈ, ਜਿੱਥੇ ਗਊ ਘਾਟ ਇਲਾਕਾ ਹੋ ਜਵੇ, ਭਾਵੇਂ ਫਤਿਹਗੜ੍ਹ ਮੁਹੱਲਾ ਹੈ ਲੁਧਿਆਣੇ ਦਾ, ਜਿੱਥੇ ਜਿੱਥੇ ਇਹ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਮਿੱਟੀ ਪਾ ਕੇ ਜਿਹੜੀ ਕਿਹਾ ਜਾ ਰਿਹਾ ਕਿ ਇਸ ਨੂੰ ਇਹਦੀ ਦਰਿਆ ਦੀ ਜਿਹੜੀ ਚੌੜਾਈ ਆ ਉਹ ਘੱਟ ਕੀਤੀ ਜਾ ਰਹੀ ਹੈ, ਸੜਕ ਦਾ ਰਸਤਾ ਜਿਹੜਾ ਇੱਥੋਂ ਕੱਢਣ ਦੀ ਕੋਸ਼ਿਸ਼ ਹੋ ਰਹੀ ਹੈ। ਚਾਂਦ ਸਿਨੇਮਾ ਨੇੜੇ ਫਤਿਹਗੜ੍ਹ ਮੁਹੱਲਾ, ਗਊ ਘਾਟ ਨੇੜੇ ਨਾਲੇ ਦੇ ਵਿੱਚ 6 ਤੋਂ 8 ਫੁੱਟ ਤੱਕ ਮਿੱਟੀ ਪਾ ਕੇ ਇਸ ਵਿੱਚ ਕਿਹਾ ਜਾ ਰਿਹਾ ਕਿ ਰਾਹ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਇਹ ਮਿੱਟੀ ਨਾਲੇ ਦੇ ਜਿਹੜੇ ਬਿਲਕੁਲ ਕਿਨਾਰੇ ਤੇ ਤੁਸੀਂ ਦੇਖੋ ਲੱਗੀ ਹੋਈ ਹੈ, ਰੇਲਿੰਗ ਤੋਂ ਵੀ ਅੱਗੇ ਪਾਣੀ ਤੱਕ ਪਹੁੰਚ ਗਈ ਹੈ। ਤੇ ਹੁਣ ਇਸ ਮਾਮਲੇ ਬਾਰੇ ਲਗਾਤਾਰ ਜਿਹੜੀਆਂ ਇਹ ਚਰਚਾਵਾਂ ਨੇ ਕਿ ਨਗਰ ਨਿਗਮ ਦੇ ਅਧਿਕਾਰੀ ਇਸ ਮਾਮਲੇ ਤੇ ਕੀ ਕਹੂਗੇ, ਕੀ ਆਪਣਾ ਕੋਈ ਸਪਸ਼ਟੀਕਰਨ ਰੱਖ ਸਕਦੇ ਨੇ ਕਿ ਕੀ ਇਹ ਮਿੱਟੀ ਘਟਾ ਕੇ ਵਾਕਈ ਜਿਹੜੀ ਆ ਮਿੱਟੀ ਪਾ ਕੇ, ਇਹ ਕਿਹਾ ਜਾ ਰਿਹਾ ਕਿ ਪੁਰਾਣੀ ਮਿੱਟੀ ਆ ਜਿਹੜੀ ਦਰਿਆ ਦੇ ਵਿੱਚ ਪਾਈ ਜਾ ਰਹੀ ਹੈ, ਇਹਦੀ ਅਗਰ ਚੌੜਾਈ ਘੱਟ ਹੋ ਜਾਂਦੀ ਆ ਤਾਂ ਨਾਲ ਜਿਹੜਾ ਰਸਤਾ ਕੱਢਿਆ ਜਾ ਰਿਹਾ ਉਹ ਸੜਕ ਦਾ ਰਸਤਾ ਬਣੇਗਾ। ਕੀ ਵਾਕਈ ਅਜਿਹਾ ਕੋਈ ਘਪਲਾ ਹੋ ਰਿਹਾ ਕਿ ਵਾਕਈ ਅਜਿਹਾ ਕੁਝ ਕੀਤਾ ਜਾ ਰਿਹਾ? ਇਹ ਟਰੀਟਮੈਂਟ ਪਲਾਂਟ ਜਿਹੜੇ ਨੇ ਜਿਨ੍ਹਾਂ ਤੇ 650 ਕਰੋੜ ਰੁਪਇਆ ਖਰਚਿਆ ਗਿਆ ਹੈ, ਪਰ ਫਿਰ ਵੀ ਪਾਣੀ ਦਰਿਆ ਦੇ ਵਿੱਚ ਗੰਦਾ ਕਿਵੇਂ ਪੈ ਰਿਹਾ ਹੈ? ਨਗਰ ਨਿਗਮ ਨੇ ਇਸ ਥਾਂ ਤੇ ਪੰਪਿੰਗ ਸਟੇਸ਼ਨ ਸਥਾਪਿਤ ਕਰਨ ਦੇ ਲਈ ਸਮਾਂ ਮੰਗਿਆ ਸੀ, ਕਾਫੀ ਮਹੀਨਿਆਂ ਦਾ ਪੈਸਾ ਮੰਗਿਆ ਸੀ, ਪੈਸਾ ਜਿਹੜਾ ਇਹਨਾਂ ਨੂੰ ਮਿਲ ਗਿਆ ਤੇ ਉੱਥੇ ਹੀ ਕਰੋੜਾਂ ਰੁਪਏ ਜਿਹੜੇ ਨੇ ਉਹ ਮਿਲ ਗਏ, ਪਰ ਸਮਾਂ ਜਿਹੜਾ ਹਾਲੇ ਵੀ ਉਸ ਤਰੀਕੇ ਦੇ ਨਾਲ ਬਰਕਰਾਰ ਹੈ। ਅਪ੍ਰੈਲ ਮਹੀਨੇ ਦੇ ਵਿੱਚ ਇਹ ਕੰਮ ਪੂਰਾ ਹੋਣਾ ਸੀ, ਪਰ ਹੁਣ ਨਵੰਬਰ ਪਹੁੰਚ ਚੁੱਕਾ ਹੈ, ਪਰ ਹਾਲੇ ਵੀ ਇਹ ਕੰਮ ਅਧੂਰਾ ਹੈ। ਆਲੇ ਦੁਆਲੇ ਲੋਕ ਇੱਥੇ ਕਹਿੰਦੇ ਨੇ ਕਿ ਕਦੋਂ ਕੰਮ ਪੂਰਾ ਕੀਤਾ ਜਾਏਗਾ। ਤਾਂ ਤਸਵੀਰ ਹੈ ਜੀ ਲੁਧਿਆਣੇ ਦੇ ਬੁੱਢੇ ਨਾਲੇ ਦੀ, ਜਿੱਥੇ ਇਹ ਪਾਣੀ ਮਾਲਵੇ ਵੱਲ ਨੂੰ ਵੀ ਜਾਣਾ ਹੈ, ਰਾਜਸਥਾਨ ਵੱਲ ਨੂੰ ਵੀ ਜਾਣਾ ਹੈ, ਤਾਂ ਕਿਹੋ ਜਿਹਾ ਇਹ ਪਾਣੀ ਪੀਤਾ ਜਾਏਗਾ? ਪਰ ਉਸ ਤੋਂ ਵੱਡੀ ਗੱਲ ਕਿ ਉਹ ਮਿੱਟੀ ਦੇ ਵੱਡੇ ਵੱਡੇ ਢੇਰ, 6 ਤੋਂ 8 ਫੁੱਟ ਤੱਕ ਇਹ ਮਿੱਟੀ ਦੇ ਢੇਰ ਜਿਹੜੇ ਨੇ, ਜਿਹੜੇ ਸ਼ਾਇਦ ਪਾ ਕੇ ਕੀ ਸੜਕ ਦੇ ਲਈ ਅਜਿਹਾ ਕੁਝ ਕੀਤਾ ਜਾ ਰਿਹਾ ਕਿ ਵਾਕਈ ਇਹਨਾਂ ਗੱਲਾਂ ਦੇ ਵਿੱਚ, ਇਹਨਾਂ ਚਰਚਾਵਾਂ ਦੇ ਵਿੱਚ ਸੱਚਾਈ ਹੈ? ਤਾਂ ਹਰ ਇੱਕ ਪੱਖ ਜਿਹੜਾ ਉਹ ਲੈਣ ਦੀ ਕੋਸ਼ਿਸ਼ ਕਰਾਂਗੇ। ਹਾਲਾਂਕਿ ਨਗਰ ਨਿਗਮ ਦਾ ਕੋਈ ਸਪਸ਼ਟ ਇਸ ਤੇ ਬਿਆਨ ਸਾਹਮਣੇ ਨਹੀਂ ਆਇਆ, ਪਰ ਅਸੀਂ ਕੋਸ਼ਿਸ਼ ਕਰਾਂਗੇ ਕਿ ਨਗਰ ਨਿਗਮ ਨੂੰ ਵੀ ਸਵਾਲ ਕੀਤੇ ਜਾਣ ਕਿ ਨਗਰ ਨਿਗਮ ਦੇ ਟਿੱਪਰਾਂ ਦੇ ਨਾਲ ਪੁਰਾਣੀ ਮਿੱਟੀ ਨਾਲੇ ਦੇ ਵਿੱਚ ਸੁੱਟ ਕੇ ਸੜਕ ਕੀ ਵਾਕਈ ਜਿਹੜੀ ਹੈ ਚੌੜੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਇਹਨਾਂ ਨੇ ਕਿਹਾ, ਉਸ ਵੇਲੇ ਕਿਹਾ ਪਿਛਲੇ ਸਾਲ ਵੀ ਸਾਡਾ ਇੱਥੇ ਸਟੇ ਹੋਇਆ ਤੇ ਜੇ ਅਸੀਂ ਇਹਦਾ ਬਦਲਵਾਂ ਪ੍ਰਬੰਧ ਕਰਨਾ, ਸਾਨੂੰ 3.5 ਕਰੋੜ ਚਾਹੀਦਾ। ਇਹਨਾਂ ਨੂੰ 3.5 ਕਰੋੜ ਵੀ ਦੇ ਦਿੱਤਾ। ਫਿਰ ਕਹਿੰਦੇ ਸਾਨੂੰ 3.5 ਮਹੀਨੇ ਚਾਹੀਦੇ ਆ, 3 ਮਹੀਨੇ ਦਾ ਸਾਡੇ ਦਾ ਟਾਈਮ ਹੈ। ਅਸੀਂ ਕਿਹਾ ਪਰ ਤੁਹਾਨੂੰ 3.5 ਮਹੀਨੇ ਦਿੱਤੇ ਆ, ਪਰ ਅਸੀਂ 3.5 ਮਹੀਨੇ ਪਾਣੀ ਨਹੀਂ ਪੈਣ ਦੇਣਾ, ਅਸੀਂ ਇਹਦਾ ਬਦਲਵਾਂ ਪ੍ਰਬੰਧ ਕਰਾਂਗੇ। ਤੁਸੀਂ ਦੇਖੋ 16ਵੇਂ ਦਿਨ ਉਹ ਪਾਣੀ ਉਹ ਪੈਪ ਲਾ ਕੇ ਚੜਾਤਾ, ਉਹਨੇ ਪੈਪ ਰਾਹੀਂ ਵੀ ਸਾਰਾ ਪਾਣੀ ਇਹ ਉੱਪਰ ਜਾਂਦਾ ਸੀ। ਹੁਣ ਇਹਨਾਂ ਦਾ ਉਹ ਪੈਪ ਇਹ ਤੋਂ ਡੇਢਾ ਲਾਇਆ ਹੋਇਆ ਤੇ ਪਾਣੀ ਸਾਰਾ ਦਰਿਆ 'ਚ ਪੈਂਦਾ। ਉਹ ਜਿਹੜੀ ਹੈਗੀ ਆ ਇੱਥੇ ਮੋਟਰਾਂ ਚੱਲਦੀਆਂ ਸੀ, ਉਹ ਲਿਜਾ ਕੇ ਅੰਦਰ ਲਾਤੀਆਂ, ਇੱਥੇ ਵੀ ਲਾ ਦੇਣ ਜੇ ਵਾਧੂ ਪਾਣੀ ਆਉਂਦਾ ਵਾ ਤਾਂ ਦੋਨੇ ਚਲਾ ਦੇਣ, ਕੋਈ ਇਹਨਾਂ ਨੂੰ ਡੱਕਦਾ? ਪਾਣੀ ਤਾਂ ਇਹਨਾਂ ਦਾ, ਇਹਨਾਂ ਪ੍ਰਬੰਧ ਇਹਨਾਂ ਨੇ ਕਰਨਾ। ਹੁਣ ਅੱਗੇ ਤਾਂ ਕਹਿੰਦੇ ਸੀ ਸਾਡਾ ਸਟੇ ਹੋਇਆ, ਹੁਣ ਦੋ ਪ੍ਰਬੰਧ ਆ, ਇੱਕ 3.5 ਕਰੋੜ ਵਾਲਾ ਤੇ ਇੱਕ ਫ੍ਰੀ ਚ ਅਸੀਂ ਇਹਨਾਂ ਨੂੰ ਕਰਕੇ ਦਿੱਤਾ। ਪ੍ਰਬੰਧ ਕੋਲ ਪਾਣੀ ਬਾਈਪਾਸ, ਕੌਣ ਜ਼ਿੰਮੇਵਾਰ ਹੈ?
ਬੁੱਢੇ ਦਰਿਆ ਦਾ ਮਸਲਾ ਲਗਾਤਾਰ ਚਰਚਾਵਾਂ ਦੇ ਵਿੱਚ ਹੈ ਤੇ ਉਸੇ ਬਾਬਤ ਗੱਲ ਕਰਨੀ ਹੈ। ਵਿਧਾਇਕ ਅਸ਼ੋਕ ਪਰਾਸ਼ਰ ਪੱਪੀ ਜੀ ਮੌਜੂਦ ਨੇ। ਬੁੱਢਾ ਦਰਿਆ ਇੱਕ ਵਾਰ ਫਿਰ ਤੋਂ ਚਰਚਾ ਦੇ ਵਿੱਚ ਆ ਗਿਆ। ਬਲਵੀਰ ਸਿੰਘ ਸੀਚੇਵਾਲ ਜੀ ਪੋਸਟ ਪਾ ਦਿੰਦੇ ਨੇ, ਸਰਕਾਰ ਲਗਾਤਾਰ ਆਪਣੇ ਵੱਲੋਂ ਯਤਨ ਕਰ ਰਹੀ ਹੈ। ਕੀ ਲੱਗਦਾ ਹੈ ਕਿ ਬੁੱਢੇ ਦਰਿਆ ਦੇ ਜੋ ਮੌਜੂਦਾ ਹਾਲਾਤ ਨੇ, ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਹਾਲਾਤ ਜਿਹੜੇ ਆ ਸਾਡੇ 3.5 ਸਾਲ ਹੋਏ ਆ ਆਮ ਆਦਮੀ ਪਾਰਟੀ ਨੂੰ ਸਰਕਾਰ ਬਣੇ ਤੇ ਮੈਨੂੰ ਇਸ ਹਲਕੇ ਦਾ ਵਿਧਾਇਕ ਬਣੇ। ਮੈਨੂੰ ਇਸ ਗੱਲ ਦਾ ਦੱਸਦੇ ਹੋਏ ਜ਼ਰੂਰ ਮਨ ਨੂੰ ਸੰਤੁਸ਼ਟੀ ਹੁੰਦੀ ਆ ਕਿ ਜਿਹੜੀਆਂ ਪਿਛਲੇ ਸਮੇਂ ਦੀਆਂ ਸਰਕਾਰਾਂ ਸੀਗੀਆਂ, ਉਹਨਾਂ ਨੇ 650 ਕਰੋੜ ਰੁਪਈਆ ਤਾਂ ਸਰਕਾਰੀ ਤੇ ਆਮ ਲੋਕਾਂ ਦਾ ਲਾਤਾ, ਪਰ ਜ਼ਮੀਨ ਲੈਵਲ ਦੇ ਉੱਤੇ ਕੋਈ ਰਿਜ਼ਲਟ ਨਹੀਂ ਦਿੱਤਾ।
ਜੀ।
ਅੱਜ ਤੁਸੀਂ ਦੇਖਣ ਨੂੰ, ਤੁਹਾਨੂੰ ਜਦੋਂ ਦਰਿਆ ਦੇ ਉੱਤੇ ਜਾਂਦੇ ਹੋ, ਤੁਹਾਨੂੰ ਇਹ ਜ਼ਰੂਰ ਦੇਖਣ ਨੂੰ ਮਿਲਦਾ ਵਾ ਵੀ ਉੱਥੇ ਆਮ ਆਦਮੀ ਪਾਰਟੀ ਦੇ ਸੰਤ ਸੀਚੇਵਾਲ ਜੀ ਪੂਰੇ ਦਿਨ ਪਰ ਰਾਤ ਮਿਹਨਤ ਕਰਕੇ ਆਪਣੇ ਵੱਲੋਂ ਲੱਗੇ ਹੋਏ ਆ ਔਰ ਮਹਾਰਾਜ ਕਰੂਗਾ, 1.5 ਸਾਲ ਪਿਆ ਵਾ, ਅਸੀਂ 1.5 ਸਾਲ 'ਚ ਕਿਸੇ ਨਾ ਕਿਸੇ ਪਾਸੇ ਜ਼ਰੂਰ ਰਿਜ਼ਲਟ ਇਹਦਾ ਕੱਢ ਕੇ ਜਾਵਾਂਗੇ ਲੋਕ।
ਨਗਰ ਨਿਗਮ ਤੇ ਬੜੇ ਸਵਾਲ ਉੱਠੇ ਨੇ ਕਿ ਨਗਰ ਨਿਗਮ ਇਸ ਬਾਬਤ ਜਿੱਦਾਂ ਪੰਪਿੰਗ ਸਟੇਸ਼ਨ ਜਿਹੜੀ ਹੈ, ਉਹਨਾਂ ਨੇ ਕਿਹਾ ਸੀ ਕਿ ਸਾਨੂੰ ਸਮਾਂ ਚਾਹੀਦਾ ਹੈ, ਸਾਨੂੰ ਪੈਸੇ ਚਾਹੀਦੇ ਨੇ, ਪੈਸੇ ਵੀ ਉਹਨਾਂ ਨੂੰ ਮਿਲ ਗਏ, ਪਰ ਹਾਲੇ ਤੱਕ ਜਿਹੜਾ ਲਟਕਦਾ ਕੰਮ ਹੈ ਉਹ ਪੂਰਾ ਨਹੀਂ ਕਰਵਾਇਆ ਜਾ ਰਿਹਾ।
ਦੇਖੋ, ਗੱਲ ਸੁਣੋ, ਸਮੇਂ ਦੀਆਂ ਸਰਕਾਰਾਂ ਨੇ ਪਹਿਲਾਂ ਤਾਂ ਕੁਛ ਕੀਤਾ ਹੀ ਨਹੀਂ ਸੀਗਾ। ਅੱਜ ਜੋ ਕੁਛ ਤੁਸੀਂ ਉੱਥੇ ਗਰਾਊਂਡ 'ਤੇ ਹੋਇਆ ਦੇਖਦੇ ਹੋ, ਉਹ ਸਾਡੀ ਸਰਕਾਰ ਵੇਲੇ ਹੀ ਹੋਇਆ। ਅਸੀਂ ਉਹ ਲੋਕਾਂ ਨੇ, ਚਾਹੇ ਭੋਲਾ ਜੀ ਦਾ ਇਲਾਕਾ ਲਾ ਲਓ, ਚਾਹੇ ਮੇਰਾ ਲਾ ਲਓ, ਚਾਹੇ ਬੱਗਾ ਜੀ ਦਾ ਲਾ ਲਓ, ਚਾਹੇ ਚਲੋ ਸਾਡੇ ਵਿੱਚ ਅੱਜ ਨਹੀਂ ਗੋਗੀ ਜੀ ਵੱਲੋਂ, ਸਾਰਿਆਂ ਨੇ ਆਪਣੇ ਵੱਲੋਂ ਕੋਸ਼ਿਸ਼ ਕਰਕੇ ਜਿੰਨਾ ਕੰਮ ਅੱਜ ਹੋਇਆ ਹੋਇਆ ਨਾਲੇ ਦੇ ਉੱਤੇ, ਚਾਹੇ ਸਾਈਡਾਂ ਦੇ ਉੱਤੇ ਕੰਧ ਲਾ ਲਓ ਔਰ ਪੂਰੀਆਂ ਸੜਕਾਂ ਲੋਕਾਂ ਦੀ ਟ੍ਰੈਫਿਕ ਦੀ ਰਾਹਤ ਜਿਹੜੀ ਲੋਕਾਂ ਨੂੰ ਮਿਲੀ ਆ, ਉਹ ਅਸੀਂ ਆਪਣੇ ਵੱਲੋਂ ਕੋਸ਼ਿਸ਼ ਕਰ ਰਹੇ ਹਾਂ।
ਜੀ। ਹੂੰ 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 ਹੂੰ
ਅੱਜ ਮੈਂ ਤੁਹਾਨੂੰ ਇਹ ਦੱਸਤਾ ਵੀ 1.5 ਸਾਲ ਪਿਆ ਵਾ, 1.5 ਸਾਲ 'ਚ ਕੋਈ ਨਾ ਕੋਈ ਬੁੱਢੇ ਦਰਿਆ ਦਾ ਰਿਜ਼ਲਟ ਜ਼ਰੂਰ ਨਿਕਲੂਗਾ, ਜਿਹੜਾ ਬੁੱਢੇ ਦਰਿਆ ਨੂੰ ਦੁਬਾਰਾ ਦਰਿਆ ਜਿਵੇਂ ਪਹਿਲਾਂ ਸੀ ਅੱਜ ਤੋਂ 40 ਸਾਲ ਪਹਿਲਾਂ, ਉਹਨੂੰ ਬਣਾਵਾਂਗੇ, ਕਿਉਂਕਿ ਪਹਿਲਾਂ ਕਿਸੇ ਨੇ ਧਿਆਨ ਨਹੀਂ ਰੱਖਿਆ ਨਾ, ਸਿਰਫ ਕਾਗਜ਼ਾਂ ਦੇ ਵਿੱਚ ਹੀ ਪੈਸੇ ਇਸ਼ੂ ਹੋਏ ਆ, ਗਰਾਊਂਡ ਲੈਵਲ 'ਤੇ ਕੁਛ ਨਹੀਂ ਲੱਗਿਆ ਹੋਇਆ।
ਹੂੰ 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 ਬਿਲਕੁਲ, ਦਾਅਵੇ ਬਹੁਤ ਹੋਏ ਨੇ। ਹੂੰ।